ਬਹੁਤ ਵਧੀਆ ਲੱਗਦਾ ਜੀ, ਅੰਮ੍ਰਿਤਸਰ ਆਏ ਹਾਂ ਜੀ ਤਾਂ ਸਿੱਧਾ ਹੀ ਮੈਂ ਏਅਰਪੋਰਟ ਤੋਂ ਇੱਥੇ ਪਹੁੰਚਾ ਤੁਹਾਡੇ ਕੋਲ। ਬਹੁਤ ਵਧੀਆ ਲੱਗਦਾ ਜਦੋਂ ਵੀ ਪੰਜਾਬ ਆਉਂਦੇ, ਮੈਂ ਆਲਵੇਜ਼ ਗੱਲ ਕਰਦਾ ਹੁੰਦਾ ਕਿ ਅੰਮ੍ਰਿਤਸਰ ਆਉਣਾ ਤਾਂ ਸਾਡੇ ਕਹਿੰਦੇ ਨੇ ਵੀ NRI ਦੇ ਧੰਨ ਭਾਗ ਹੋ ਜਾਂਦੇ ਇੱਕ ਤਰ੍ਹਾਂ ਦੇ ਵੀ ਤੁਸੀਂ ਅੰਮ੍ਰਿਤਸਰ ਜਾ ਕੇ ਮੱਥਾ ਟੇਕੋ ਤੇ ਬਾਕੀ ਤੁਹਾਨੂੰ ਭਰਾਵਾਂ ਨੂੰ ਸਾਰਿਆਂ ਨੂੰ ਮਿਲ ਹੋ ਜਾਂਦਾ। ਸੋ ਅੱਜ ਮੈਂ ਸਰਬੱਤ ਦੇ ਭਲੇ ਦੀ ਅਰਦਾਸ ਕਰਨ ਆਇਆ ਔਰ ਹਲੇ ਪਹੁੰਚੇ ਹੀ ਆ। ਸੋ ਆਲਵੇਜ਼ ਜਦੋਂ ਵੀ ਮੱਥਾ ਟੇਕਣ ਆਉਂਦੇ ਆ, ਇਸ ਕਰਕੇ ਮੈਂ ਇੱਥੇ ਆਇਆ।
ਨਵੀਂ ਜਿਹੜੀ ਐਲਬਮ ਆ।
ਬਹੁਤ ਵਧੀਆ ਲੱਗਦਾ ਜੀ, ਅੰਮ੍ਰਿਤਸਰ ਆਏ ਹਾਂ ਜੀ ਤਾਂ ਸਿੱਧਾ ਹੀ ਮੈਂ ਏਅਰਪੋਰਟ ਤੋਂ ਇੱਥੇ ਪਹੁੰਚਾ ਤੁਹਾਡੇ ਕੋਲ। ਬਹੁਤ ਵਧੀਆ ਲੱਗਦਾ ਜਦੋਂ ਵੀ ਪੰਜਾਬ ਆਉਂਦੇ, ਮੈਂ ਆਲਵੇਜ਼ ਗੱਲ ਕਰਦਾ ਹੁੰਦਾ ਕਿ ਅੰਮ੍ਰਿਤਸਰ ਆਉਣਾ ਤਾਂ ਸਾਡੇ ਕਹਿੰਦੇ ਨੇ ਵੀ NRI ਦੇ ਧੰਨ ਭਾਗ ਹੋ ਜਾਂਦੇ ਇੱਕ ਤਰ੍ਹਾਂ ਦੇ ਵੀ ਤੁਸੀਂ ਅੰਮ੍ਰਿਤਸਰ ਜਾ ਕੇ ਮੱਥਾ ਟੇਕੋ ਤੇ ਬਾਕੀ ਤੁਹਾਨੂੰ ਭਰਾਵਾਂ ਨੂੰ ਸਾਰਿਆਂ ਨੂੰ ਮਿਲ ਹੋ ਜਾਂਦਾ। ਸੋ ਅੱਜ ਮੈਂ ਸਰਬੱਤ ਦੇ ਭਲੇ ਦੀ ਅਰਦਾਸ ਕਰਨ ਆਇਆ ਔਰ ਹਲੇ ਪਹੁੰਚੇ ਹੀ ਆ। ਸੋ ਆਲਵੇਜ਼ ਜਦੋਂ ਵੀ ਮੱਥਾ ਟੇਕਣ ਆਉਂਦੇ ਆ, ਇਸ ਕਰਕੇ ਮੈਂ ਇੱਥੇ ਆਇਆ।
ਨਵੀਂ ਜਿਹੜੀ ਐਲਬਮ ਆ।
ਬਹੁਤ ਵਧੀਆ ਲੱਗਦਾ ਜੀ, ਅੰਮ੍ਰਿਤਸਰ ਆਏ ਹਾਂ ਜੀ ਤਾਂ ਸਿੱਧਾ ਹੀ ਮੈਂ ਏਅਰਪੋਰਟ ਤੋਂ ਇੱਥੇ ਪਹੁੰਚਾ ਤੁਹਾਡੇ ਕੋਲ। ਬਹੁਤ ਵਧੀਆ ਲੱਗਦਾ ਜਦੋਂ ਵੀ ਪੰਜਾਬ ਆਉਂਦੇ, ਮੈਂ ਆਲਵੇਜ਼ ਗੱਲ ਕਰਦਾ ਹੁੰਦਾ ਕਿ ਅੰਮ੍ਰਿਤਸਰ ਆਉਣਾ ਤਾਂ ਸਾਡੇ ਕਹਿੰਦੇ ਨੇ ਵੀ NRI ਦੇ ਧੰਨ ਭਾਗ ਹੋ ਜਾਂਦੇ ਇੱਕ ਤਰ੍ਹਾਂ ਦੇ ਵੀ ਤੁਸੀਂ ਅੰਮ੍ਰਿਤਸਰ ਜਾ ਕੇ ਮੱਥਾ ਟੇਕੋ ਤੇ ਬਾਕੀ ਤੁਹਾਨੂੰ ਭਰਾਵਾਂ ਨੂੰ ਸਾਰਿਆਂ ਨੂੰ ਮਿਲ ਹੋ ਜਾਂਦਾ। ਸੋ ਅੱਜ ਮੈਂ ਸਰਬੱਤ ਦੇ ਭਲੇ ਦੀ ਅਰਦਾਸ ਕਰਨ ਆਇਆ ਔਰ ਹਲੇ ਪਹੁੰਚੇ ਹੀ ਆ। ਸੋ ਆਲਵੇਜ਼ ਜਦੋਂ ਵੀ ਮੱਥਾ ਟੇਕਣ ਆਉਂਦੇ ਆ, ਇਸ ਕਰਕੇ ਮੈਂ ਇੱਥੇ ਆਇਆ।
ਨਵੀਂ ਜਿਹੜੀ ਐਲਬਮ ਆ।
ਬਹੁਤ ਵਧੀਆ ਲੱਗਦਾ ਜੀ, ਅੰਮ੍ਰਿਤਸਰ ਆਏ ਹਾਂ ਜੀ ਤਾਂ ਸਿੱਧਾ ਹੀ ਮੈਂ ਏਅਰਪੋਰਟ ਤੋਂ ਇੱਥੇ ਪਹੁੰਚਾ ਤੁਹਾਡੇ ਕੋਲ। ਬਹੁਤ ਵਧੀਆ ਲੱਗਦਾ ਜਦੋਂ ਵੀ ਪੰਜਾਬ ਆਉਂਦੇ, ਮੈਂ ਆਲਵੇਜ਼ ਗੱਲ ਕਰਦਾ ਹੁੰਦਾ ਕਿ ਅੰਮ੍ਰਿਤਸਰ ਆਉਣਾ ਤਾਂ ਸਾਡੇ ਕਹਿੰਦੇ ਨੇ ਵੀ NRI ਦੇ ਧੰਨ ਭਾਗ ਹੋ ਜਾਂਦੇ ਇੱਕ ਤਰ੍ਹਾਂ ਦੇ ਵੀ ਤੁਸੀਂ ਅੰਮ੍ਰਿਤਸਰ ਜਾ ਕੇ ਮੱਥਾ ਟੇਕੋ ਤੇ ਬਾਕੀ ਤੁਹਾਨੂੰ ਭਰਾਵਾਂ ਨੂੰ ਸਾਰਿਆਂ ਨੂੰ ਮਿਲ ਹੋ ਜਾਂਦਾ। ਸੋ ਅੱਜ ਮੈਂ ਸਰਬੱਤ ਦੇ ਭਲੇ ਦੀ ਅਰਦਾਸ ਕਰਨ ਆਇਆ ਔਰ ਹਲੇ ਪਹੁੰਚੇ ਹੀ ਆ। ਸੋ ਆਲਵੇਜ਼ ਜਦੋਂ ਵੀ ਮੱਥਾ ਟੇਕਣ ਆਉਂਦੇ ਆ, ਇਸ ਕਰਕੇ ਮੈਂ ਇੱਥੇ ਆਇਆ।
ਨਵੀਂ ਜਿਹੜੀ ਐਲਬਮ ਆ।
ਬਹੁਤ ਵਧੀਆ ਲੱਗਦਾ ਜੀ, ਅੰਮ੍ਰਿਤਸਰ ਆਏ ਆ ਜੀ ਤਾਂ ਸਿੱਧਾ ਹੀ ਮੈਂ ਏਅਰਪੋਰਟ ਤੋਂ ਇੱਥੇ ਪਹੁੰਚਾ ਤੁਹਾਡੇ ਕੋਲ। ਬਹੁਤ ਵਧੀਆ ਲੱਗਦਾ ਜਦੋਂ ਵੀ ਪੰਜਾਬ ਆਉਂਦੇ, ਮੈਂ ਆਲਵੇਜ਼ ਗੱਲ ਕਰਦਾ ਹੁੰਦਾ ਕਿ ਅੰਮ੍ਰਿਤਸਰ ਆਉਣਾ ਤਾਂ ਸਾਡੇ ਕਹਿੰਦੇ ਨੇ ਵੀ NRI ਦੇ ਧੰਨ ਭਾਗ ਹੋ ਜਾਂਦੇ ਇੱਕ ਤਰ੍ਹਾਂ ਦੇ ਵੀ ਤੁਸੀਂ ਅੰਮ੍ਰਿਤਸਰ ਜਾ ਕੇ ਮੱਥਾ ਟੇਕੋ ਤੇ ਬਾਕੀ ਤੁਹਾਨੂੰ ਭਰਾਵਾਂ ਨੂੰ ਸਾਰਿਆਂ ਨੂੰ ਮਿਲ ਹੋ ਜਾਂਦਾ। ਸੋ ਅੱਜ ਮੈਂ ਸਰਬੱਤ ਦੇ ਭਲੇ ਦੀ ਅਰਦਾਸ ਕਰਨ ਆਇਆ ਔਰ ਹਲੇ ਪਹੁੰਚੇ ਹੀ ਆ। ਸੋ ਆਲਵੇਜ਼ ਜਦੋਂ ਮੈਂ ਮੱਥਾ ਟੇਕਣ ਆਉਂਦੇ ਆ, ਇਸ ਕਰਕੇ ਮੈਂ ਇੱਥੇ ਆਇਆ ਸੀ।
ਨਵੀਂ ਜਿਹੜੀ ਐਲਬਮ ਆ।